ਕਿਉਂਕਿ ਲੋਕ ਲੜਨਾ, ਲਿਖਣਾ, ਬੋਲਣਾ ਹੀ ਭੁੱਲ ਗਏ। ਮੈਂ ਤਾਂ ਲੋਕਾਂ ਨੂੰ ਵੀ ਬੇਨਤੀ ਕਰਦਾ ਯਾਰ, ਲੜ ਲਿਖ ਬੋਲ ਨਹੀਂ ਸਕਦੇ, ਲੜਨ ਲਿਖਣ ਬੋਲਣ ਵਾਲੇ ਦੇ ਮਗਰ ਖੜਨ ਵਾਸਤੇ ਕੀ ਅਸੀਂ ਅਪੀਲ ਕਰਦੇ ਹਾਂ ਸਾਰਿਆਂ ਨੂੰ। ਯਾਰ ਬਹੁਤੇ ਲੋਕ ਜਿਨ੍ਹਾਂ ਨੂੰ 90% ਲੋਕ ਜਿਨ੍ਹਾਂ ਨੂੰ ਥੱਲੇ ਗੂਠੇ ਚੱਕਦੇ ਆ, ਉਹਨਾਂ ਨੂੰ ਅੱਜ ਲਾਹਨਤ ਪਾਉਣੀ ਬਣਦੀ, ਉਹਨੂੰ ਪੁੱਛੋ ਸਹੀ ਵੀ ਭਾਈ ਅੱਜ ਬੋਲੇ ਕਿਉਂ ਨਹੀਂ। ਛੇਕੜ ਭਾਵੇਂ ਨਹੀਂ ਪਹੁੰਚੇ ਪਰ ਆਪਦੇ ਪੇਜ ਤੇ ਪੋਸਟ ਤਾਂ ਪਾ ਸਕਦੇ ਆ। 2 ਨੰਬਰ ਦਾ ਝੋਨਾ ਆ ਕੇ ਵਿਕਦਾ, ਉਹਦੇ ਖਿਲਾਫ ਬੰਦਾ ਆਵਾਜ਼ ਬੁਲੰਦ ਕਰਦਾ, ਉਹਦੇ ਤੇ ਜੇ ਅਟੈਕ ਹੁੰਦਾ ਤੇ ਉੱਥੇ ਜੇ ਕੀ ਆ ਚੁੱਪ ਕੀਤਾ ਜਾਂਦਾ ਤਾਂ ਫਿਰ ਕੀ ਆ ਅਸੀਂ ਸਾਡੇ ਮਾ ਕੀ ਆ ਗੁਰੂ ਤੇਗ਼ ਬਹਾਦਰ ਜੀ ਦੀ ਸ਼ਹਾਦਤ ਦਾ ਕੀ ਆ ਮਨਾ ਰਹੇ ਆ, ਠੀਕ ਹੈ ਨਾ, ਮਾਰਚ ਕੱਢ ਰਹੇ ਆ, ਫਿਰ ਅਸੀਂ ਉਹਦੇ ਲਾਇਕ ਹੈ।
1925 ਦੇ ਵਿੱਚ ਉਹਦਾ ਗਲ ਘੁੱਟਣ ਵਾਸਤੇ ਆਰਐਸਐਸ ਦੀ ਸਥਾਪਨਾ ਕਰ ਦਿੱਤੀ ਜਾਂਦੀ ਆ, ਹਿੰਦੂ ਮਹਾਸਭਾ ਬਣਾਈ ਜਾਂਦੀ ਆ ਔਰ ਇਸ ਮੁਲਕ ਨੂੰ ਜਿਹੜਾ ਆ ਲੋਕਤੰਤਰ ਤੋਂ ਹਿੰਦੂ ਰਾਸ਼ਟਰ ਬਣਾਉਣ ਦੀ ਜਿਹੜੀ ਚਾਲ ਆ ਉਹ ਚੱਲ ਦਿੱਤੀ ਜਾਂਦੀ ਆ।
ਤੁਹਾਨੂੰ ਸਭ ਨੂੰ ਪਤਾ ਕਿ ਪਿਛਲੇ ਦਿਨੀਂ ਇਹ ਜਿਹੜਾ ਗਿੱਦੜਬਾਹਾ ਹਲਕੇ ਦੇ ਵਿੱਚ ਪੱਤਰਕਾਰ ਰਣਜੀਤ ਗਿੱਲ ਦੇ ਨਾਲ ਕੀ ਕੁਝ ਵਾਪਰਿਆ, ਤਾਂ ਉਸ ਤੋਂ ਬਾਅਦ ਸਮੁੱਚਾ ਪੱਤਰਕਾਰ ਭਾਈਚਾਰਾ ਤੇ ਵੱਖ-ਵੱਖ ਆਰਗੇਨਾਈਜੇਸ਼ਨਾਂ ਨੇ ਆ ਜਿਹੜਾ ਇਹ ਐਲਾਨ ਕੀਤਾ ਸੀ ਕਿ ਅਸੀਂ ਗਿੱਦੜਬਾਹਾ ਦੇ ਵਿੱਚ ਪ੍ਰੋਟੈਸਟ ਕਰਾਂਗੇ। ਤੇ ਅੱਜ ਆ ਜਿਹੜਾ ਡੀਐਸਪੀ ਦਫ਼ਤਰ ਖੜੇ ਹੋਏ ਆ, ਇੱਥੇ ਵੱਖ-ਵੱਖ ਜਥੇਬੰਦੀਆਂ ਤੇ ਵੱਖ-ਵੱਖ ਪਾਰਟੀਆਂ ਤੋਂ ਆਗੂ ਪਹੁੰਚੇ ਸੀਗੇ। ਅੱਜ ਸਾਡੇ ਨਾਲ ਦੋ ਆਗੂ ਮੌਜੂਦ ਨੇ ਦੋ ਪਾਰਟੀਆਂ ਤੋਂ, ਬਹੁਜਨ ਮੁਕਤੀ ਪਾਰਟੀ ਤੋਂ ਦੀਪ ਸ਼ੇਰਗਿੱਲ ਜੀ ਤੇ ਨਾਲ ਹੀ ਆ ਜਿਹੜਾ ਲੋਕ ਅਧਿਕਾਰ ਲਹਿਰ ਤੋਂ ਬਾਈ ਰੁਪਿੰਦਰ ਸਿੰਘ ਜੀ ਮੌਜੂਦ ਨੇ। ਆਪਾਂ ਇਹਨਾਂ ਦੇ ਨਾਲ ਗੱਲਬਾਤ ਕਰਾਂਗੇ, ਇਹਨਾਂ ਨੇ ਵੀ ਸਮਰਥਨ ਦਿੱਤਾ ਹੈਗਾ, ਇੱਥੇ ਪਹੁੰਚੇ ਹੈਗੇ ਆ। ਬਾਈ ਜੀ, ਸਵਾਗਤ ਹੈ ਪਹਿਲਾਂ ਤੁਹਾਡਾ।
ਬਹੁਤ ਬਹੁਤ ਧੰਨਵਾਦ ਬਾਈ ਜੀ।
ਅੱਛਾ ਬਾਈ ਜੀ, ਆਪਾਂ ਜਦੋਂ ਦੇਖਦੇ ਹੈਗੇ ਆ ਕਿ ਵੈਸੇ ਤਾਂ ਆਪਾਂ ਇਸ ਟਰਮ ਸੁਣੀ ਹੈਗੀ ਕਿ ਗੋਦੀ ਮੀਡੀਆ, ਪਰ ਪੰਜਾਬ ਦੇ ਵਿੱਚ ਜਦੋਂ ਮੰਨ ਲਾ ਵੀ ਇਸ ਤਰੀਕੇ ਦੇ ਨਾਲ ਕਿਤੇ ਨਾ ਕਿਤੇ ਕੋਈ ਆਜ਼ਾਦਾਨਾ ਤੌਰ ਦੇ ਉੱਤੇ ਆਪਦੀ ਸੋਚ ਰੱਖ ਕੇ ਜਿਹੜਾ ਪੱਤਰਕਾਰੀ ਕੋਸ਼ਿਸ਼ ਕਰਨ ਦੀ ਕੋਸ਼ਿਸ਼ ਕਰਦਾ ਤੇ ਉਹਦੇ ਨਾਲ ਇਸ ਤਰ੍ਹਾਂ ਦਾ ਵਿਵਹਾਰ ਹੁੰਦਾ ਹੈਗਾ। ਇਹ ਬਦਲਾਅ ਵਾਲੀ ਸਰਕਾਰ ਆ, ਜੇ ਬਦਲਾਅ ਵਾਲੀ ਸਰਕਾਰ ਆ ਤੇ ਫਿਰ ਇਸ ਤਰ੍ਹਾਂ ਦਾ ਵਿਵਹਾਰ ਆ ਜਿਹੜਾ ਆਜ਼ਾਦਾਨਾ ਸੋਚ ਵਾਲੇ ਪੱਤਰਕਾਰਾਂ ਨਾਲ ਕਿਉਂ ਹੋ ਰਿਹਾ ਹੈਗਾ, ਕੀ ਕਾਰਨ ਮੰਨਦੇ?
ਕਾਰਨ ਤਾਂ ਸਭ ਤੋਂ ਵੱਡੀ ਗੱਲ ਬਈ ਇਹ ਹੈ ਕਿ ਸਰਕਾਰਾਂ ਭੈ ਪੈਦਾ ਕਰਨਾ ਚਾਹੁੰਦੀਆਂ ਕਿ ਲੋਕਾਂ ਦੇ ਦਿਮਾਗ ਕੰਮ ਕਰਨੋਂ ਹੀ ਹਟ ਜਾਣ। ਅੱਜ ਕੱਲ੍ਹ ਇੱਥੇ ਨਹੀਂ, ਮੈਂ ਕਿ ਜਿਹੜਾ ਪੰਜਾਬ ਦਾ ਅੱਜ ਮਾਹੌਲ ਬਣਿਆ ਪਿਆ, ਪੁਲਿਸ ਸਟੇਟ, ਅਸੀਂ ਐਵੇਂ ਨਹੀਂ ਸਾਰੇ ਲੋਕ ਰੌਲਾ ਪਾ ਰਹੇ, ਠੀਕ ਹੈ ਨਾ। ਪੁਲਿਸ ਨੇ ਜਿਹੜਾ ਕੰਮ ਕਰਨਾ ਬਣਦਾ ਸੀ, ਲੋਕਾਂ ਦੀ ਸੇਫਟੀ ਕਰਨੀ ਸੀ। ਅਸੀਂ ਸਾਰੇ ਜਾਣਦੇ ਕਿ ਹਰ ਰੋਜ਼ ਪੰਜਾਬ ਦੇ ਵਿੱਚ ਮਰਡਰ ਹੋ ਰਹੇ ਆ ਸ਼ਰੇਆਮ, ਠੀਕ ਹੈ ਨਾ, ਗੈਂਗਸਟਰਾਂ ਵੱਲੋਂ ਕਿ ਇੰਟਰਵਿਊਆਂ ਕੀ ਕੀਤੀਆਂ ਜਾ ਰਹੀਆਂ ਜੇਲ੍ਹਾਂ 'ਚੋਂ। ਤੇ ਸਭ ਤੋਂ ਵੱਡੀ ਗੱਲ ਇਹ ਹੈ ਵੀ ਸਾਨੂੰ ਇੱਕ ਗੱਲ ਸਮਝਣ ਦੀ ਲੋੜ ਆ ਲੋਕਾਂ ਨੂੰ ਵੀ ਇਹ, ਠੀਕ ਹੈ ਨਾ, ਜਿਹੜਾ ਅੱਜ ਅਸੀਂ ਇੱਥੇ ਆਏ ਆ, ਅੱਜ ਅਸੀਂ ਬੈਨ ਪਾਉਣ ਆਏ ਆ ਵੀ ਡੈਮੋਕ੍ਰੇਸੀ ਦਾ, ਠੀਕ ਹੈ ਨਾ, ਲੋਕਤੰਤਰ ਮਰ ਚੁੱਕਿਆ ਤੇ ਆ ਲੋਕ ਬੈਨ ਪਾਉਂਦੇ ਫਿਰਦੇ ਆ। ਤੇ ਬੈਨ ਕਿਉਂ ਪਾਉਂਦੇ ਆ? ਮਰੇ ਤੋਂ ਬੈਨ ਹੀ ਪੈਂਦੇ ਹੁੰਦੇ ਆ। ਪਰ ਸਭ ਤੋਂ ਵੱਡੀ ਗੱਲ ਹੈ ਕਿ ਸਾਨੂੰ ਸਮਝਣ ਦੀ ਲੋੜ ਆ, ਅਸੀਂ ਸਾਰੇ ਕੀ ਇੱਕ ਗੱਲ ਕੋਟ ਸਾਰਿਆਂ ਨੇ ਅੱਜ ਕਰਦੇ ਆ ਅਸੀਂ ਵੀ ਸਾਮ ਦਾਮ ਦੰਡ ਭੇਦ ਕਹਿ ਕੇ ਜੋ ਕਰ ਰਹੇ ਆ ਜੀ, ਅਗਲੇ ਲੜ ਕਰਕੇ ਕਿਉਂ ਕਰਦੇ ਆ? ਕਿਉਂਕਿ ਲੋਕ ਲੜਨਾ, ਲਿਖਣਾ, ਬੋਲਣਾ ਹੀ ਭੁੱਲ ਗਏ। ਮੈਂ ਤਾਂ ਲੋਕਾਂ ਨੂੰ ਵੀ ਬੇਨਤੀ ਕਰਦਾ ਯਾਰ, ਲੜ ਲਿਖ ਬੋਲ ਨਹੀਂ ਸਕਦੇ, ਲੜਨ ਲਿਖਣ ਬੋਲਣ ਵਾਲੇ ਦੇ ਮਗਰ ਖੜਨ ਵਾਸਤੇ ਕੀ ਅਸੀਂ ਅਪੀਲ ਕਰਦੇ ਆ ਸਾਰਿਆਂ ਨੂੰ। ਦੇਖੋ, ਸੋਸ਼ਲ ਮੀਡੀਆ ਤੇ ਸਰਕਾਰ ਬਣੀ ਆ, ਹਰ ਬੰਦਾ ਜੇ ਸੋਸ਼ਲ ਮੀਡੀਆ ਤੇ, ਠੀਕ ਹੈ ਨਾ, ਜਿਹਦੇ ਤੱਕ ਵੀ ਮੈਸੇਜ ਪਹੁੰਚਦਾ, ਆਪਦੀ ਇੱਕ ਕੀ ਆ ਲਿਖ ਕੇ ਪੋਸਟ ਪਾ ਦੇ।
ਇਹ ਸਰਕਾਰ ਜਿਹੜੀ ਹੈਗੀ ਆ ਸੋਸ਼ਲ ਮੀਡੀਆ ਤੇ ਚੱਲ ਰਹੀ ਹੈ, ਕੱਲਾ ਕੱਲਾ ਕਮੈਂਟ ਵੀ ਪੜ੍ਹਿਆ ਜਾਂਦਾ ਇਹਨਾਂ ਵੱਲੋਂ, ਤਾਂ ਅਕਸਰ ਕੀ ਆ ਗੱਲਾਂ ਹੁੰਦੀਆਂ ਨੇ। ਵੱਡੀ ਗੱਲ ਇਹ ਹੈ ਕਿ ਜਿਵੇਂ ਅਸੀਂ ਗੱਲ ਕੀਤੀ ਵੀ ਸਾਮ ਦਾਮ ਦੰਡ ਭੇਦ, ਥੋੜ੍ਹਾ ਜਿਹਾ ਇਹਨਾਂ ਨੇ ਕੀ ਆ, ਨਵੀਂ ਸਰਕਾਰ ਆ, ਨਵੇਂ ਇਨਕਲਾਬੀ ਆ, ਨਵਾਂ ਪਲਟਾ ਵੀ ਮਾਰਿਆ ਥੋੜ੍ਹਾ ਜਿਹਾ। ਲਾਸਟ ਵਾਲੇ ਦੋ ਨਾ ਉਹਦਾ ਆਰਡਰ ਚੇਂਜ ਕਰਤਾ। ਸਾਮ ਪਹਿਲਾਂ ਕੀ ਆ ਵਰਤਦੇ ਆ ਇਹ, ਪਹਿਲਾਂ ਵਰਿਆ ਕੇ ਦੇਖਦੇ ਆ ਗੱਲਬਾਤ ਨਾਲ, ਫਿਰ ਕੀ ਆ ਖਰੀਦ ਕੇ ਦੇਖਦੇ ਆ ਦਾਮ ਵਾਲੀ ਪਾਲਿਸੀ। ਉਦੋਂ ਬਾਅਦ ਕੀ ਆ ਦੰਡ ਤੋਂ ਪਹਿਲਾਂ ਫਿਰ ਭੇਦ ਕਰਨਾ ਸ਼ੁਰੂ ਕਰਤਾ। ਭੇਦ ਦਾ ਮਤਲਬ ਕੀ ਆ ਵੀ ਥੋੜ੍ਹੇ ਜਿਹੇ ਪੱਤਰਕਾਰ ਖਰੀਦ ਲਏ, ਠੀਕ ਹੈ ਨਾ? ਉਹਨਾਂ ਨੂੰ ਖਰੀਦ ਕੇ ਫਿਰ ਕੀ ਕੀਤਾ, ਅੱਜ ਕਿੰਨਾ ਕੁ ਮੀਡੀਆ ਇੱਥੇ ਪਹੁੰਚਿਆ ਯਾਰ? ਬਹੁਤੇ ਲੋਕ ਜਿਨ੍ਹਾਂ ਨੂੰ 90% ਲੋਕ ਜਿਨ੍ਹਾਂ ਨੂੰ ਥੱਲੇ ਗੂਠੇ ਚੱਕਦੇ ਆ, ਉਹਨਾਂ ਨੂੰ ਅੱਜ ਲਾਹਨਤ ਪਾਉਣੀ ਬਣਦੀ। ਉਹਨੂੰ ਪੁੱਛੋ ਸਹੀ ਵੀ ਭਾਈ ਅੱਜ ਬੋਲੇ ਕਿਉਂ ਨਹੀਂ? ਛੇਕੜ ਭਾਵੇਂ ਨਹੀਂ ਪਹੁੰਚੇ, ਪਰ ਆਪਦੇ ਪੇਜ ਤੇ ਪੋਸਟ ਤਾਂ ਪਾ ਸਕਦੇ ਆ। ਇਹਨਾਂ ਨੇ ਭੇਤ ਪਾ ਲਿਆ, ਨਖੇੜ ਲਏ, ਵਿੱਚੋਂ ਪਾੜ ਲਏ। ਚੰਦ ਕੁ ਬੰਦੇ ਜਿਹੜੇ ਰਹਿੰਦੇ ਸੀਗੇ, ਹੁਣ ਉਹਨਾਂ ਤੇ ਅਟੈਕ ਕਰਨਾ ਸ਼ੁਰੂ ਕਰਤਾ। ਮੇਰੇ ਖਿਆਲ 'ਚ 8-10 ਕੀ ਆ ਪੱਤਰਕਾਰ ਚਿਹਰੇ ਆ ਜਿਹੜੇ ਅਸਲ 'ਚ ਪੰਜਾਬ ਦੇ ਵਿੱਚ ਹੁਣ ਬੋਲ ਰਹੇ ਆ, ਪਰ ਇਹਨਾਂ ਨੂੰ ਇਹ ਨਹੀਂ ਪਤਾ ਵੀ ਇਹ ਉਹ ਚਿਹਰੇ ਨੇ ਜਿਨ੍ਹਾਂ ਦੇ ਨਾਲ ਸਾਰੀਆਂ ਜਥੇਬੰਦੀਆਂ ਦੇ ਜਿਨ੍ਹਾਂ ਦੇ ਨਾਲ ਜਾ ਕੇ ਖੜਦੇ ਆ, ਤੇ ਉਹ ਜਥੇਬੰਦੀਆਂ 'ਚ ਤਾਂ ਹੀ ਅੱਜ ਤਾਂ ਨੁਮਾਇੰਦੇ ਭੇਜੇ ਆ। ਪਰ ਆਉਣ ਵਾਲੇ ਟਾਈਮ ਦੇ ਵਿੱਚ ਮੇਰੇ ਖਿਆਲ 'ਚ ਇਹ ਸੇਵਾ ਉਠਾਉਣ ਵਾਲੀ ਗੱਲ ਹੋਊ ਸਰਕਾਰ ਦੇ ਨਾਲ। ਪਹਿਲਾਂ ਵੀ ਸਰਕਾਰ ਨੇ ਜਿੰਨੇ ਵਾਰੀ ਪਹਿਲਾਂ ਮਨਿੰਦਰ ਵੀਰ ਨਾਲ ਪੰਗਾ ਲਿਆ, ਹੋਰ ਨਾਲ ਪੰਗਾ ਲਿਆ, ਮੂੰਹ ਤੇ ਚਪੇੜਾਂ ਖਾਧੀਆਂ ਇਹਨਾਂ ਨੇ, ਠੀਕ ਹੈ ਨਾ? ਮੈਨੂੰ ਇਹ ਨਹੀਂ ਸਮਝ ਆਉਂਦੀ ਵੀ ਸਰਕਾਰ ਦੇ ਸਲਾਹਕਾਰ ਮਾੜੇ ਆ ਕਿ ਇਹਨਾਂ ਦੇ ਕੌਣ ਲੋਕ ਦੱਸਣ ਵਾਲੇ ਇਹਨਾਂ ਨੂੰ। ਯਾਰ ਪਹਿਲੀ ਗੱਲ ਸਰਕਾਰ ਨੂੰ ਅੱਜ ਆਹ ਇਕੱਠ ਤੋਂ ਪਹਿਲਾਂ ਤਾਂ ਉਹਦੇ ਤੇ ਪਰਚਾ ਹੋ ਜਾਣਾ, ਮੈਂ ਕਿ ਪਰਚਾ ਤਾਂ ਚਲੋ ਹੋ ਗਿਆ, ਉਹ ਧਾਰਾਵਾਂ ਲੱਗ ਜਾਣੀ ਚਾਹੀਦੀਆਂ ਜਿਨ੍ਹਾਂ ਦੀ ਮੰਗ ਸੀ। ਬੰਦੇ ਦੇ ਉੱਤੇ ਪਿਸਤੌਲ ਤਾਣਿਆ ਗਿਆ ਬਾਈ, ਤੇ ਜੇ ਕਿਤੇ ਉਹ ਬੰਦਾ ਨਾ ਨਿਕਲਦਾ, ਸ਼ਰੇਆਮ ਸਾਰੇ ਬੰਦੇ ਦੱਸ ਰਹੇ ਆ, ਸਰਕਾਰੀ ਮੁਲਾਜ਼ਮ ਦੱਸ ਰਿਹਾ ਵੀ ਉਹਨਾਂ ਨੂੰ ਕੀ ਆ, ਮੇਰੇ ਖਿਆਲ ਦੇ ਵਿੱਚ ਕਹਿੰਦੇ ਵੀ ਤਾਂ ਮਰਡਰ ਕਰਨ ਤੱਕ ਜਾਂਦੇ ਇੰਨੀ ਕਮਾ ਕੇ, ਤੇ ਬੰਦੇ ਵੀ ਉਹ ਸੱਦੇ ਹੋਏ ਸੀਗੇ ਉਹਨਾਂ ਨੇ। ਤਾਂ ਇਹ ਸਾਰੇ ਜਿਹੜੇ ਹਾਲਾਤ ਪੰਜਾਬ 'ਚ ਬਣਾਇਆ, ਇਹ ਭੈ ਜਿਹੜਾ ਪੈਦਾ ਕੀਤਾ ਜਾ ਰਿਹਾ, ਇਹ ਲੋਕਾਂ ਨੂੰ ਚੁੱਪ ਕਰਾਉਣ ਦੀ ਨੀਤੀ ਆ। ਪਰ ਇਹ ਪੰਜਾਬ ਦੀ ਜਰਖੇਜ ਮਿੱਟੀ ਹੈ, ਇੱਥੇ ਲੋਕ ਚੁੱਪ ਚੱਪ ਨਹੀਂ ਕਰਦੇ। ਅਸੀਂ ਪਹਿਲਾਂ ਵੀ ਦੇਖਿਆ ਯਾਰ, ਜਦੋਂ ਕੀ ਆ ਸਾਨੂੰ ਦਬਾਉਣ ਦੀ ਕੋਸ਼ਿਸ਼ ਕਰਦੇ ਆ, ਜਦੋਂ ਅਗਲੇ ਨੇ ਕੀ ਆ ਖਾਲੀਆਂ ਪੱਟਤੀਆਂ ਸੀਗੀਆਂ, ਠੀਕ ਹੈ ਨਾ, ਟਰੈਕਟਰਾਂ ਦੇ ਮੂਹਰੇ ਕੀ ਆ ਟੋਏ ਪੱਟਤੇ ਸੀ, ਤਾਂ ਲੋਕਾਂ ਨੇ ਪੂਰ ਕੇ ਲੋਕ ਪਾਰ ਲੰਘ ਗਏ ਸੀ। ਇਹ ਤਾਂ ਗੱਲ ਵੀ ਚੰਡੀਗੜ੍ਹ ਜਾਣ ਦੀ ਆ। ਲੋਕ ਸਰਕਾਰ ਨੂੰ ਸੋਚਣਾ ਚਾਹੀਦਾ, ਮਾੜਾ ਮੋਟਾ ਦਿਮਾਗ ਤੋਂ ਕੰਮ ਲੈਣਾ ਚਾਹੀਦਾ ਵੀ ਜਿਹੜੇ ਹਾਲਾਤ ਇਹ ਪੈਦਾ ਕਰ ਰਹੇ ਆ, ਇਹਨਾਂ ਹਾਲਾਤਾਂ ਨੇ ਕੀ, ਇਸ ਅੱਗ ਨੇ ਕੀ ਇਹਨਾਂ ਨੂੰ ਸਾੜ ਸਾੜ ਕੇ ਕੀ ਆ ਸਵਾਹ ਕਰ ਦੇਣਾ, ਠੀਕ ਹੈ। ਹੁਣ ਭੇਦ ਤੋਂ ਬਾਅਦ ਦੰਡ ਜਿਹੜਾ ਦਿੱਤਾ ਜਾ ਰਿਹਾ, ਪਰ ਇਹ ਦੰਡ ਜਿਹੜਾ ਹੈਗਾ, ਚਪੇੜ ਜਿਹੜੀ ਜਾਂ ਜਿਹੜੇ ਵੀ ਮੈਂ ਇੱਥੇ ਕੀ ਅਟੈਕ ਹੋਇਆ, ਇਹ ਲੋਕਤੰਤਰ ਤੇ ਅਟੈਕ ਆ ਤੇ ਲੋਕਾਂ ਤੇ ਅਟੈਕ ਆ। ਤੁਹਾਨੂੰ ਸਮਝ ਲੈਣਾ ਚਾਹੀਦਾ ਕਿ ਤੁਹਾਡੇ ਤੇ ਅਟੈਕ ਹੋਇਆ। ਇਹ ਜੇ ਕੋਈ ਚਪੇੜ ਵੱਜੀ ਆ ਤਾਂ ਉਹ ਤੁਹਾਡੇ ਮੂੰਹ ਤੇ ਵੱਜੀ ਆ, ਕਿਉਂਕਿ ਇਹ ਬੰਦਾ ਤੁਹਾਡੀ ਗੱਲ ਕਰਦਾ ਯਾਰ। ਜੇ ਤੁਸੀਂ ਇਹਦੀ ਗੱਲ ਕਰਨ ਜੋਗੇ ਹੈ ਨਹੀਂ, ਫਿਰ ਲੱਖ ਲਾਹਨਤ ਆ ਤੁਹਾਡੇ ਤੇ ਜਿਹੜੇ ਘਰਾਂ 'ਚ ਬੈਠੇ ਹੋ। ਮੈਂ ਕਹਿਣਾ ਵੀ ਹੋਰ ਕੁਝ ਨਹੀਂ ਯਾਰ, ਤੁਸੀਂ ਇੱਕ ਪੋਸਟ ਹੀ ਪਾ ਦਿਓ ਲਿਖ ਕੇ, ਇੰਨੀ ਬਹੁਤ ਆ। ਇਹ ਵੀ ਤੁਹਾਡੇ ਕੀ ਆ, ਮੈਂ ਕਹਿਣਾ ਯੋਗਦਾਨ ਹੋ ਜਾਊਗਾ। ਤਾਂ ਤੁਸੀਂ ਕਣੀ ਰੱਖਦੇ ਹੋ ਨਹੀਂ, ਅਸੀਂ ਗੁਰੂ ਸਾਹਿਬ ਦਾ ਮਨਾਈ ਜਾਂਦੇ ਵੀ ਹਾਂਜੀ ਹਿਊਮਨ ਰਾਈਟਸ ਖਾਤਰ ਕੀ ਆ ਸਾਡੇ ਗੁਰੂ ਨੇ ਜਾ ਕੇ ਸ਼ਹਾਦਤ ਦਿੱਤੀ। ਅਸੀਂ ਕਾਹਦੀਆਂ ਗੱਲਾਂ ਕਰਦੇ ਆ ਯਾਰ? ਮੈਂ ਕਹਿਣਾ ਅੱਜ ਹਿਊਮਨ ਰਾਈਟਸ ਸਭ ਤੋਂ ਵੱਧ ਕੀ ਆ ਕੁਚਲਿਆ ਜਾ ਰਿਹਾ। ਅੱਜ ਆਵਾਜ਼ ਬੁਲੰਦ ਕਰਨ ਵਾਲੇ ਬੰਦੇ ਤੇ ਜੇ ਅਟੈਕ ਕੀਤਾ ਜਾਂਦਾ, ਉਹ ਵੀ ਸਹੀ ਆਵਾਜ਼ ਬੁਲੰਦ ਕਰਨ ਤੇ, 2 ਨੰਬਰ ਦਾ ਝੋਨਾ ਆ ਕੇ ਵਿਕਦਾ, ਉਹਦੇ ਖਿਲਾਫ ਬੰਦਾ ਆਵਾਜ਼ ਬੁਲੰਦ ਕਰਦਾ, ਉਹਦੇ ਤੇ ਜੇ ਅਟੈਕ ਹੁੰਦਾ ਤੇ ਉੱਥੇ ਜੇ ਕੀ ਆ ਚੁੱਪ ਕੀਤਾ ਜਾਂਦਾ, ਤਾਂ ਫਿਰ ਕੀ ਆ ਅਸੀਂ ਸਾਡੇ ਮੈਂ ਕੀ ਆ ਗੁਰੂ ਤੇਗ ਬਹਾਦਰ ਜੀ ਦੀ ਸ਼ਹਾਦਤ ਦਾ ਕੀ ਆ ਮਨਾ ਰਹੇ ਆ, ਠੀਕ ਹੈ ਨਾ, ਮਾਰਚ ਕੱਢ ਰਹੇ ਆ, ਫਿਰ ਅਸੀਂ ਉਹਦੇ ਲਾਇਕ ਹੈ ਨਹੀਂ।
ਜੀ। ਅੱਛਾ ਬਾਈ ਜੀ, ਜੇਕਰ ਆਪਾਂ ਬਾਈ ਦੀਪ ਜੀ ਗੱਲ ਕਰੀਏ ਤਾਂ ਬਾਈ ਜੀ ਨੇ ਗੱਲ ਕਹੀ ਹੈਗੀ ਆ ਕਿ ਅਸੀਂ ਰੋ ਰਹੇ ਹੈਗੇ ਆ, ਪਿੱਟ ਰਹੇ ਹੈਗੇ ਤੇ ਲੋਕਤੰਤਰ ਦਾ ਜਨਾਜ਼ਾ ਜਿਹੜਾ ਉਹ ਕੱਢ ਰਹੇ ਹੈਗੇ, ਕਿਉਂਕਿ ਡੈਮੋਕ੍ਰੇਸੀ ਹੈ ਜਿਹੜੀ ਉਹ ਮਰ ਚੁੱਕੀ ਆ। ਜੀ। ਕੀ ਕਾਰਨ ਲੱਗਦਾ ਹੈਗਾ ਡੈਮੋਕ੍ਰੇਸੀ ਕਿਉਂ ਮਰ ਚੁੱਕੀ ਆ? ਵੋਟਾਂ ਹੋ ਰਹੀਆਂ ਹੈਗੀਆਂ, ਪਿਛਲੇ ਦਿਨੀ ਲੋਕਾਂ ਨੇ ਜਿਮਨੀ ਚੋਣਾਂ ਹੋਈਆਂ ਹੈਗੀਆਂ, ਇਸ ਤੋਂ ਪਹਿਲਾਂ ਬਿਹਾਰ ਦੇ ਵਿੱਚ ਵੀ ਇਲੈਕਸ਼ਨ ਹੋਏ ਆ, ਤੇ ਡੈਮੋਕ੍ਰੇਸੀ ਦਾ ਸਭ ਤੋਂ ਵੱਡਾ ਸੰਦ ਕਹਿੰਦੇ ਹੈਗੇ ਵੀ ਇਲੈਕਸ਼ਨ ਆ, ਲੋਕਾਂ ਦਾ ਮਤ ਹੁੰਦਾ। ਫਿਰ ਜੇ ਲੋਕਾਂ ਦਾ ਮਤ ਲਿਆ ਜਾ ਰਿਹਾ ਹੈਗਾ, ਡੈਮੋਕ੍ਰੇਸੀ ਦਾ ਮਰਡਰ ਕਿਵੇਂ ਹੋ ਸਕਦਾ ਫਿਰ?
ਮੈਂ ਪਹਿਲਾਂ ਵੀ ਤੁਹਾਡੇ ਨਾਲ ਗੱਲ ਕਰਦਿਆਂ ਇਹ ਗੱਲ ਕੀਤੀ ਸੀ ਕਿ ਜਿਹੜਾ ਲੋਕਤੰਤਰ ਆ, ਵੋਟਾਂ ਦਾ ਮਤਲਬ ਲੋਕਤੰਤਰ ਨਹੀਂ ਹੁੰਦਾ। ਵੋਟਾਂ ਦਾ ਮਤਲਬ ਹੁੰਦਾ ਲੋਕ ਕਲਿਆਣਕਾਰੀ ਰਾਜ, ਮਤਲਬ ਲੋਕਾਂ ਦਾ ਕਲਿਆਣ ਕਰਨ ਵਾਲੀਆਂ ਸਰਕਾਰਾਂ, ਲੋਕਾਂ ਨੂੰ ਫਾਇਦਾ ਪਹੁੰਚਾਉਣ ਵਾਲੀਆਂ ਸਰਕਾਰਾਂ। ਉਹ ਜੇ ਵਾਰ-ਵਾਰ ਜਿਹੜੀ ਨਵੀਂ ਸਰਕਾਰ ਆ ਰਹੀ ਆ, ਉਹਦੇ ਆਉਣ ਨਾਲ ਲੋਕਾਂ ਦੇ ਰਹਿਣ ਸਹਿਣ ਵਿੱਚ, ਲੋਕਾਂ ਦੇ ਰੁਜ਼ਗਾਰ ਦੀ ਵਾਧਾ ਹੋਵੇ, ਤਾਂ ਉਹਨੂੰ ਆਪਾਂ ਲੋਕਤੰਤਰੀ ਸਰਕਾਰ ਕਹਿ ਸਕਦੇ ਹਾਂ। ਇਹ ਜਿਹੜਾ ਲੋਕਤੰਤਰ ਖਤਮ ਹੋਇਆ, ਬਾਈ ਜੀ ਨੇ ਦੱਸਿਆ ਵੀ ਸਮਝ ਨਹੀਂ ਆਉਂਦੀ। ਮੈਂ ਇਤਿਹਾਸ ਦਾ ਵਿਦਿਆਰਥੀ ਹਾਂ, ਮੈਂ ਦੱਸਣਾ ਚਾਹੁੰਦਾ ਕਿ ਇਹ ਲੋਕਤੰਤਰ ਖਤਮ ਕਰਨ ਵਾਸਤੇ ਜਦੋਂ ਲੋਕਤੰਤਰ ਆਇਆ ਸੀ ਇੰਡੀਆ ਦੇ ਵਿੱਚ, ਲੋਕਤੰਤਰ 1918 ਦੇ ਵਿੱਚ ਸਾਊਥ ਬਰੋ ਕਮਿਸ਼ਨ ਦੇ ਨਾਲ ਆਇਆ ਔਰ 1925 ਦੇ ਵਿੱਚ ਆਰਐਸਐਸ ਦੀ ਸਥਾਪਨਾ ਦੇ ਨਾਲ ਲੋਕਤੰਤਰ ਦਾ ਗਲਾ ਘੁੱਟਣ ਦੀ ਜਿਹੜੀ ਉਹ ਚਾਲ ਸੀ, ਉਹ ਚੱਲੀ ਜਾ ਚੁੱਕੀ ਸੀ। ਮਤਲਬ ਲੋਕਤੰਤਰ 18 ਚ ਆਇਆ, 1918 ਚ ਲੋਕਤੰਤਰ ਆਉਂਦਾ ਹੈ ਇੰਡੀਆ ਦੇ ਵਿੱਚ ਔਰ 1925 ਦੇ ਵਿੱਚ ਉਹਦਾ ਗਲ ਘੁੱਟਣ ਵਾਸਤੇ ਆਰਐਸਐਸ ਦੀ ਸਥਾਪਨਾ ਕਰ ਦਿੱਤੀ ਜਾਂਦੀ ਆ, ਹਿੰਦੂ ਮਹਾਸਭਾ ਬਣਾਈ ਜਾਂਦੀ ਆ ਔਰ ਇਸ ਮੁਲਕ ਨੂੰ ਜਿਹੜਾ ਆ ਲੋਕਤੰਤਰ ਤੋਂ ਹਿੰਦੂ ਰਾਸ਼ਟਰ ਬਣਾਉਣ ਦੀ ਜਿਹੜੀ ਚਾਲ ਆ, ਉਹ ਚੱਲ ਦਿੱਤੀ ਜਾਂਦੀ ਆ। ਔਰ 100 ਸਾਲਾਂ ਬਾਅਦ ਜਿਹੜਾ ਆ ਅੱਜ ਜਿਹੜਾ ਹਿੰਦੂ ਰਾਸ਼ਟਰ ਇੱਥੇ ਸਥਾਪਿਤ ਹੋ ਚੁੱਕਿਆ। ਹਿੰਦੂ ਰਾਸ਼ਟਰ ਦਾ ਮਤਲਬ ਆ ਵੀ ਇੱਕੋ ਹੀ ਜਾਤ ਜਿਹੜੀ ਆ ਕਾਰਜਪਾਲਿਕਾ, ਵਿਧਾਨਪਾਲਿਕਾ, ਨਿਆਂਪਾਲਿਕਾ ਤੇ ਮੀਡੀਆ ਦੇ ਉੱਤੇ ਕਾਬਜ ਹੋ ਜੇ। ਜਿਵੇਂ ਬਾਈ ਜੀ ਨੇ ਕਿਹਾ ਵੀ ਪੱਤਰਕਾਰ ਭਾਈਚਾਰਾ ਨਹੀਂ ਆਇਆ, ਪੱਤਰਕਾਰੀ ਦੇ ਵਿੱਚ ਵੀ ਜਿਹੜੇ ਵੱਡੇ ਨਾਂ ਆ, ਉਹ ਇੱਕੋ ਜਾਤ ਦੇ ਆ। ਉਹੀ ਜਾਤ ਜੁਡੀਸ਼ਰੀ ਦੇ ਵਿੱਚ ਆ, ਉਹੀ ਜਾਤ ਪ੍ਰਸ਼ਾਸਨਿਕ ਸੇਵਾਵਾਂ ਦੇ ਵਿੱਚ ਮੇਨ ਆ, ਉਹੀ ਜਾਤ ਸਾਰਿਆਂ ਕਿਤੇ ਆ। ਤਾਂ ਇਹ ਜਾਤੀ ਤੰਤਰ ਆ ਸਾਰਾ ਔਰ ਇਹਦੇ ਖਾਤਮੇ ਵਾਸਤੇ ਅਸੀਂ ਜਿਹੜਾ ਆ ਜਾਤੀ ਆਧਾਰਿਤ ਗਿਣਤੀ ਦੀ ਗੱਲ ਕਰ ਰਹੇ ਆ, ਕਾਸਟ ਬੇਸ ਸੈਂਸਸ ਦੀ ਗੱਲ ਕਰ ਰਹੇ ਆ। ਜਿਹੜੀ ਤੁਸੀਂ ਵੋਟਾਂ ਦੀ ਗੱਲ ਕੀਤੀ ਹੈ, ਇੱਕ ਨਾਟਕ ਖੇਡਿਆ ਜਾ ਰਿਹਾ ਲੋਕਾਂ ਸਾਹਮਣੇ। 15 ਕੁ ਦਿਨ ਨਾਟਕ ਕਰਨਾ, ਤੁਸੀਂ ਵੇਖੋਗੇ ਵੀ ਇਹ ਜ਼ਿਆਦਾ ਤੋਂ ਜ਼ਿਆਦਾ ਬਾਬਿਆਂ ਨੂੰ ਲਿਆਉਂਦੇ ਆ ਰਾਜਨੀਤੀ ਦੇ ਵਿੱਚ, ਐਕਟਰਾਂ ਨੂੰ ਲਿਆਉਂਦੇ ਆ, ਸਿੰਗਰਾਂ ਨੂੰ ਲਿਆਉਂਦੇ ਆ। ਆ ਜਾਓ ਉਰੇ। ਐਕਟਰਾਂ ਨੂੰ ਲਿਆਉਂਦੇ ਆ, ਸਿੰਗਰਾਂ ਨੂੰ ਲਿਆਉਂਦੇ ਆ, ਤਾਂ ਉਹਨਾਂ ਨੂੰ ਤਾਂ ਲਿਆਂਦਾ ਜਾਂਦਾ ਹੈ ਕਿ ਉਹਨਾਂ ਨੂੰ ਨਾਟਕ ਕਰਨਾ ਬੜਾ ਸੌਖਾ ਹੁੰਦਾ ਹੁੰਦਾ। ਉਹ ਜਦੋਂ ਫਿਲਮੀ ਐਕਟਰ ਨੂੰ ਕਿਹਾ ਜਾਂਦਾ ਵੀ ਇਸ ਵੇਲੇ ਹੁਣ ਤੂੰ ਰੋਣਾ ਆ, ਉਹ ਰੋਣਾ ਸ਼ੁਰੂ ਕਰ ਦਿੰਦਾ। ਜਦੋਂ ਬਾਬੇ ਨੂੰ ਕਿਹਾ ਜਾਂਦਾ ਵੀ ਲੋਕਾਂ ਨੂੰ ਵੱਸ 'ਚ ਕਿਵੇਂ ਕਰਨਾ, ਉਹ ਉਵੇਂ ਕਰ ਲੈਂਦਾ। ਤੇ ਈਵੀਐਮ ਦੇ ਨਾਲ ਜਿਹੜੀ ਆ ਉਹ ਅਡਾਨੀ ਦੀ ਜਿਹੜੀਆਂ ਬਣਾਈਆਂ ਹੋਈਆਂ ਈਵੀਐਮ ਮਸ਼ੀਨਾਂ ਆ, ਉਹ ਸਰਕਾਰਾਂ ਸੈੱਟ ਕਰਦੀਆਂ। ਉਹਦਾ ਜਿਹੜਾ ਮੀਡੀਆ ਆ, ਉਹ ਲੋਕਾਂ ਦੇ ਦਿਮਾਗਾਂ 'ਚ ਸਰਕਾਰ ਫਿੱਟ ਕਰ ਦਿੰਦਾ ਪਹਿਲਾਂ ਹੀ, ਬਣਨ ਤੋਂ ਪਹਿਲਾਂ ਹੀ। ਮਤਲਬ ਜਿਹੜਾ ਉਹ ਕਹਿੰਦੇ ਨਾ ਏਜੰਡਾ ਚੱਲਦਾ ਆ, ਉਹ ਸਾਰਾ ਫਿੱਟ ਕਰਨ ਵਾਸਤੇ ਹੁੰਦਾ ਵੀ ਇਹਦੀ ਸਰਕਾਰ ਆ ਰਹੀ ਹੈ, ਤੁਸੀਂ ਸਮਝੋ। ਤਾਂ ਇਸ ਲਈ ਇਹ ਸਾਰਾ ਗਿਣੀ ਮਿੱਥੀ ਸਾਜ਼ਿਸ਼ ਦੇ ਤਹਿਤ ਲੋਕਤੰਤਰ ਨੂੰ ਕਤਲ ਕਰਕੇ ਇਸ ਮੁਲਕ ਦੇ ਵਿੱਚ ਜਿਹੜਾ ਬ੍ਰਾਹਮਣ ਤੰਤਰ ਸਥਾਪਿਤ ਕਰ ਦਿੱਤਾ ਗਿਆ ਆ ਔਰ ਉਹਦੇ ਖਿਲਾਫ ਜਿਹੜਾ ਅਸੀਂ ਪੂਰੇ ਭਾਰਤ ਦੇ ਵਿੱਚ ਲੜ ਰਹੇ ਆ ਔਰ ਈਵੀਐਮ ਮਸ਼ੀਨਾਂ ਨੂੰ ਬੰਦ ਕਰਨ ਵਾਸਤੇ ਅਸੀਂ ਜਿਹੜੀ ਲੜਾਈ ਲੜ ਰਹੇ ਆ। ਔਰ ਈਵੀਐਮ ਮਸ਼ੀਨਾਂ ਜਿੱਦਣ ਬੰਦ ਹੋ ਗਈਆਂ, ਉਦਣ ਤੋਂ ਲੋਕਤੰਤਰ ਦਾ ਮੁੱਢ ਬੰਨ੍ਹ ਜੂਗਾ।
ਹੁਣ ਜਿਹੜਾ ਦੁਸ਼ਮਣ ਆ, ਦੁਸ਼ਮਣ ਜਿਹੜਾ ਇੱਕ ਸ਼ੈਡੋ ਐਨਮੀ ਬਣਾ ਕੇ ਰੱਖਦਾ ਆ। ਇੱਕ ਐਨਮੀ ਹੁੰਦਾ, ਅਸੀਂ ਐਨਮੀ ਆ, ਦੁਸ਼ਮਣ ਦੇ ਐਨਮੀ ਅਸੀਂ ਆ, ਪਰ ਇੱਕ ਸ਼ੈਡੋ ਐਨਮੀ ਬਣਾ ਕੇ ਰੱਖਦਾ। ਉਹ ਜਿਹੜਾ ਸ਼ੈਡੋ ਐਨਮੀ ਆ, ਉਹਨੂੰ ਉਹ ਆਪਦੇ ਮੀਡੀਆ ਦੇ ਵਿੱਚ ਪ੍ਰਮੋਟ ਕਰਦਾ। ਬਹੁਤ ਸਾਰੀਆਂ ਪਾਰਟੀਆਂ ਤੁਸੀਂ ਐਸਸੀ ਬੀਸੀ ਦੀਆਂ ਪਾਰਟੀਆਂ ਤੁਸੀਂ ਦੇਖੋਗੇ, ਉਹਨਾਂ ਨੂੰ ਉਹ ਦੁਸ਼ਮਣ ਦੇ ਤੌਰ ਤੇ ਦਿਖਾਉਂਦੇ ਆ ਕਿ ਇਹ ਕਾਂਗਰਸ, ਬੀਜੇਪੀ, ਆਮ ਆਦਮੀ ਪਾਰਟੀ ਦੇ ਐਨਮੀ ਆ, ਲੇਕਿਨ ਉਹ ਅਸਲ ਐਨਮੀ ਨਹੀਂ ਆ, ਉਹ ਸ਼ੈਡੋ ਐਨਮੀ ਹੁੰਦਾ। ਸ਼ੈਡੋ ਐਨਮੀ ਨੂੰ ਦੁਸ਼ਮਣ ਖੁਦ ਪ੍ਰਮੋਟ ਕਰਦਾ ਔਰ ਉਹਦੇ ਨਾਲ ਉਹ ਗੇਮ ਖੇਡਦਾ ਸਾਰੀ। ਤਾਂ ਇਸ ਤਰੀਕੇ ਨਾਲ ਇਹ ਸਾਡੇ ਲੋਕਾਂ ਦੇ ਨਾਲ ਬ੍ਰਾਹਮਣ ਤੰਤਰ ਬਣਾ ਕੇ ਉਹਦੇ ਜਿਹੜੇ ਦਲਾਲ ਤੇ ਭੜਵਿਆਂ ਦੁਆਰਾ ਇੱਕ ਨਾਟਕ ਖੇਡਿਆ ਜਾ ਰਿਹਾ। ਔਰ ਉਹ ਨਾਟਕ ਅਸੀਂ ਸਾਰੇ ਜਿਹੜੇ ਮਤਲਬ ਦੁਖੀ ਹੋਏ ਪਏ ਆ। ਔਰ ਬਹੁਤ ਸਾਰੇ ਲੋਕ, ਪੜ੍ਹੇ ਲਿਖੇ ਲੋਕ, ਮੇਰੇ ਜਿਵੇਂ ਵੀਰ ਹੁਣ ਦੱਸ ਕੇ ਗਏ ਵੀ ਇਹ ਕਹਿੰਦੇ ਸਮਝ ਨਹੀਂ ਆਉਂਦੀ, ਅਸੀਂ ਸਮਝਾਉਣ ਦੀ ਗੱਲ ਕਰਦੇ ਪਰ ਸਾਡੀ ਕੋਈ ਗੱਲ ਨਹੀਂ ਸੁਣਦਾ। ਤਾਂ ਤੁਸੀਂ ਸਾਡੀ ਗੱਲ ਸੁਣੀ, ਬਹੁਤ ਬਹੁਤ ਧੰਨਵਾਦ ਗਿੱਦੜਬਾਹਾ ਆਉਣ ਵਾਸਤੇ ਤੇ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।